ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। maghi ਦਾ ਪਵਿੱਤਰ ਦਿਹਾੜਾ ਆ ਰਿਹਾ ਸੰਗਤ ਜੀ। ਸਭ ਤੋਂ ਪਹਿਲਾਂ ਤਾਂ ਇਸ maghi ਦੇ ਪਵਿੱਤਰ ਦਿਹਾੜੇ ਤੇ ਮੇਰੀ ਬੇਨਤੀ ਹੈ ਸਤਿਗੁਰ ਸੱਚੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ Guru Gobind Singh ji ਦੇ ਚਰਨਾਂ ਦੇ ਵਿੱਚ ਕਿ ਆਪ ਸਭ ਸਰੋਤੇ ਜੋ ਇਸ ਵੀਡੀਓ ਨੂੰ ਸੁਣ ਰਹੇ ਹੋ, ਆਪ ਜੀ ਦੇ ਜੀਵਨ ਦੇ ਵਿੱਚ ਸਤਿਗੁਰ ਜੀ ਨਾਮ, ਗੁਰਬਾਣੀ ਤੇ ਖੁਸ਼ੀਆਂ ਦਾ ਪ੍ਰਕਾਸ਼ ਕਰਨ। ਆਓ ਅੱਜ ਆਪਾਂ ਇਸ ਵੀਡੀਓ ਦੇ ਜ਼ਰੀਏ ਸਿੱਖ ਇਤਿਹਾਸ ਦਾ ਇੱਕ ਹੋਰ ਵਰਕਾ ਫਰੋਲੀਏ ਤੇ ਆਓ ਜਾਣੀਏ ਕਿ ਕੌਣ ਸਨ 40 ਮੁਕਤੇ, ਕੀ ਹੈ ਇਸ ਦਿਹਾੜੇ ਦਾ ਪੂਰਾ ਇਤਿਹਾਸ। ਆਪਾਂ ਜਾਣਦੇ ਹਾਂ ਜੀ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਮੁਗਲ ਤੇ ਪਹਾੜੀ ਰਾਜਿਆਂ ਨੇ ਘੇਰਾ ਪਾਇਆ ਹੋਇਆ ਸੀ। ਉਸ ਸਮੇਂ 10 ਲੱਖ ਤੋਂ ਵੱਧ ਫੌਜ ਨੇ 8 ਮਹੀਨੇ ਤੋਂ ਵੀ ਜ਼ਿਆਦਾ ਸਮਾਂ ਅਨੰਦਪੁਰ ਸਾਹਿਬ ਨੂੰ ਘੇਰੀ ਰੱਖਿਆ। ਉਸ ਸਮੇਂ ਗੁਰੂ ਜੀ ਦੇ ਕੋਲ 100 ਦੇ ਕਰੀਬ ਜਿਹੜੇ ਸਿੰਘ ਸੀ, ਉਹ ਸਮੇਂ ਦੇ ਹਾਲਾਤਾਂ ਤੋਂ ਤੰਗ ਆ ਕੇ ਕਿਲ੍ਹਾ ਛੱਡਣ ਲਈ ਤਿਆਰ ਹੋ ਗਏ। ਉਹਨਾਂ ਸਿੰਘਾਂ ਨੇ ਗੁਰੂ ਜੀ ਨੂੰ ਕਿਹਾ ਕਿ ਗੁਰੂ ਜੀ, ਅਸੀਂ ਕਿਲ੍ਹਾ ਛੱਡ ਕੇ ਆਪਣੇ ਘਰ ਜਾਣਾ ਚਾਹੁੰਦੇ ਹਾਂ। ਹੁਣ ਸਾਡੇ ਤੋਂ ਭੁੱਖ ਤੇ ਦੁੱਖ ਬਰਦਾਸ਼ਤ ਨਹੀਂ ਹੁੰਦਾ। ਸੱਚੇ ਪਾਤਸ਼ਾਹ, ਜਾਂ ਤਾਂ ਆਪ ਜੀ ਵੀ ਇਸ ਕਿਲ੍ਹੇ ਨੂੰ ਖਾਲੀ ਕਰਕੇ ਇੱਥੋਂ ਜਾਣ ਦੀ ਕਿਰਪਾਲਤਾ ਕਰੋ, ਵੈਰੀ ਕਸਮਾਂ ਖਾ ਰਹੇ ਨੇ, ਜਾਂ ਸਾਨੂੰ ਇੱਥੋਂ ਜਾਣ ਦੀ ਹੁਕਮ ਦੇ ਦਿਓ। ਇਸ ਗੱਲ ਨੂੰ ਸੁਣ ਕੇ Guru Gobind Singh ji ਨੇ ਸਿੰਘਾਂ ਨੂੰ ਕਿਹਾ ਕਿ ਉਹਨਾਂ ਤੇ ਮੈਨੂੰ ਭਰੋਸਾ ਨਹੀਂ, ਜਦ ਤੱਕ ਤੁਸੀਂ ਕਿਲ੍ਹੇ ਵਿੱਚੋਂ ਤੁਸੀਂ ਸਾਰੇ ਹੀ ਸੁਰੱਖਿਅਤ ਹੋ, ਕਿਲ੍ਹਾ ਛੱਡਦੇ ਸਾਰ ਵੈਰੀਆਂ ਨੇ ਤੁਹਾਡੇ ਤੇ ਹਮਲਾ ਕਰ ਦੇਣਾ। ਹਾਂ, ਇੱਕ ਗੱਲ ਹੋਰ, ਗੁਰੂ ਪਾਤਸ਼ਾਹ ਨੇ ਕਿਹਾ ਕਿ ਉਹ ਇੱਕ ਬੇਦਾਵਾ ਲਿਖਣ ਤੇ ਉਸ ਉੱਤੇ ਦਸਤਖਤ ਕਰ ਦੇਣ, ਜਿਸ ਵਿੱਚ ਲਿਖਿਆ ਹੋਵੇ ਕਿ ਅਸੀਂ ਤੁਹਾਡੇ ਸਿੱਖ ਨਹੀਂ ਤੇ ਤੁਸੀਂ ਸਾਡੇ ਗੁਰੂ ਨਹੀਂ। ਇਹ ਲਿਖ ਕੇ ਤੁਸੀਂ ਇੱਥੋਂ ਜਾ ਸਕਦੇ ਹੋ। ਇਹਨਾਂ ਸਿੰਘਾਂ ਦੇ ਵਿੱਚੋਂ ਜੀ ਕੁਝ ਸਿੰਘਾਂ ਨੇ ਤਾਂ ਇਸ ਬੇਦਾਵੇ ਤੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤੀ, ਪਰ ਮਾਝੇ ਇਲਾਕੇ ਦੇ 40 ਸਿੰਘਾਂ ਨੇ ਸਿੰਘਾਂ ਦੇ ਮੁਖੀ ਮਹਾਂ ਸਿੰਘ ਸਮੇਤ ਬੇਦਾਵੇ ਦੇ ਉੱਤੇ ਦਸਤਖਤ ਕਰ ਦਿੱਤੇ ਤੇ ਗੁਰੂ ਸਾਹਿਬ ਜੀ ਨੇ ਜਿਹੜੇ ਸਿੰਘਾਂ ਦਾ ਬੇਦਾਵਾ ਪ੍ਰਵਾਨ ਕਰਕੇ ਆਪਣੇ ਕੋਲ ਰੱਖ ਲਿਆ ਤੇ ਉਹਨਾਂ ਨੂੰ ਜਾਣ ਦੀ ਆਗਿਆ ਦਿੱਤੀ। ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ, ਗੁਰੂ ਪਾਤਸ਼ਾਹ ਦਾ ਹੁਕਮ ਹੈ, ਫਰਮਾਨ ਹੈ ਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਰਹਿਣੀ ਰਹੇ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਇਸ ਤੋਂ ਬਾਅਦ 40 ਸਿੰਘ ਕਿਲ੍ਹਾ ਛੱਡ ਕੇ ਆਪਣੇ ਘਰ ਵੱਲ ਨੂੰ ਇਹ ਸੋਚ ਕੇ ਤੁਰ ਪਏ ਕਿ ਉਹਨਾਂ ਦੇ ਪਰਿਵਾਰ ਵਾਲੇ ਉਹਨਾਂ ਨੂੰ ਜਿਉਂਦੇ ਵਾਪਸ ਦੇਖ ਕੇ ਉਹਨਾਂ ਦਾ ਸਵਾਗਤ ਕਰਨਗੇ, ਖੁਸ਼ ਹੋਣਗੇ। ਪਰ ਜਦੋਂ ਇਹ 40 ਸਿੰਘ ਆਪਣੇ ਘਰ ਅੰਮ੍ਰਿਤਸਰ ਦੇ ਪਿੰਡ ਝਬਾਲ ਪੁੱਜੇ, ਇਹਨਾਂ ਦੀਆਂ ਪਤਨੀਆਂ, ਇਹਨਾਂ ਦੇ ਪਰਿਵਾਰ ਵਾਲੇ ਇਹਨਾਂ ਨੂੰ ਵੇਖ ਕੇ ਹੈਰਾਨ ਸਨ ਕਿ ਇਹ ਆਪਣੇ ਗੁਰੂ ਨੂੰ ਛੱਡ ਕੇ ਜਿਉਂਦੇ ਘਰ ਆ ਗਏ ਨੇ, ਜਦੋਂ ਕਿ ਉਹ ਪਹਿਲਾਂ ਹੀ ਆਪਣੇ ਆਪ ਨੂੰ ਸਿੱਖ ਕੌਮ ਦੀ ਖਾਤਰ ਸ਼ਹੀਦਾਂ ਦੀਆਂ ਵਿਧਵਾਵਾਂ ਮੰਨ ਚੁੱਕੀਆਂ ਸਨ, ਸ਼ਹੀਦਾਂ ਦੀਆਂ ਮਾਵਾਂ, ਭੈਣਾਂ, ਬੱਚੇ ਮੰਨ ਚੁੱਕੇ ਸਨ।
ਉਹਨਾਂ ਦੀਆਂ ਪਤਨੀਆਂ ਨੇ ਗੁਰੂ ਤੋਂ ਬੇਮੁਖ ਹੋਏ ਸਿੰਘਾਂ ਨੂੰ ਘਰੋਂ ਬਾਹਰ ਕੱਢ ਦਿੱਤਾ ਜੀ ਤੇ ਕਿਹਾ ਕਿ ਜਿਹੜੇ ਅੱਜ ਗੁਰੂ ਨੂੰ ਛੱਡ ਕੇ ਇਸ ਹਾਲਤ ਵਿੱਚ ਆ ਗਏ ਨੇ, ਉਹ ਆਪਣੇ ਘਰਦਿਆਂ ਦੇ ਵੀ ਕਦੇ ਨਹੀਂ ਹੋਣਗੇ, ਇਹਨਾਂ ਨੂੰ ਵੀ ਕਿਸੇ ਵਕਤ ਵੀ ਛੱਡ ਦੇਣਗੇ। ਮਾਝੇ ਦੇ ਸਿੰਘਾਂ ਦੀ ਇਸ ਗੱਲ ਬਾਰੇ ਪਤਾ ਲੱਗਣ ਤੇ ਬੀਬੀ ਭਾਗ ਕੌਰ ਜੀ ਦਾ ਇਤਿਹਾਸ ਵਿੱਚ ਆਪਾਂ ਦੇਖਦੇ ਹਾਂ, ਬਹੁਤ ਹੀ ਉਹਨਾਂ ਨੇ ਸੁਨਹਿਰੀ ਅੱਖਰਾਂ ਵਿੱਚ ਆਪਣਾ ਨਾਂ ਲਿਖਾਇਆ ਹੈ, ਜੋ ਕਿ ਗੁਰੂ ਘਰ ਦੇ ਵਿੱਚ ਬਹੁਤ ਸ਼ਰਧਾ ਰੱਖਦੇ ਸਨ, ਗੁਰੂ ਘਰ ਦੇ ਸਿੱਖ ਸਨ। ਉਹਨਾਂ ਦਾ ਖੂਨ ਖੌਲ ਉੱਠਿਆ। ਬੀਬੀ ਭਾਗ ਕੌਰ ਨੇ ਸਿੰਘਾਂ ਦਾ ਬਾਣਾ ਪਾ ਲਿਆ ਜੀ, ਹੱਥ ਵਿੱਚ ਕਿਰਪਾਨ ਫੜ ਲਈ ਤੇ 40 ਬੇਮੁਖ ਸਿੰਘਾਂ ਨੂੰ ਫਟਕਾਰਦੇ ਹੋਏ ਕਿਹਾ ਕਿ ਤੁਸੀਂ ਹੱਥਾਂ 'ਚ ਚੂੜੀਆਂ ਪਾ ਲਓ ਤੇ ਬੁਜ਼ਦਿਲਾਂ ਵਾਂਗ ਘਰ ਬੈਠ ਜਾਓ, ਕਿਉਂਕਿ ਤੁਸੀਂ ਲੋਕ ਸਿੱਖ ਕੌਮ ਤੇ ਆਪਣੇ ਗੁਰੂ ਦੇ ਸਕੇ ਨਹੀਂ ਹੋ ਸਕੇ। ਬੀਬੀ ਭਾਗ ਕੌਰ ਦੇ ਇਹਨਾਂ ਸ਼ਬਦਾਂ ਨੂੰ ਸੁਣ ਕੇ ਸ਼ਰਮਸਾਰ ਹੋ ਗਏ ਉਹ ਸਾਰੇ 40 ਸਿੰਘ ਤੇ ਉਹ ਮਾਈ ਭਾਗ ਕੌਰ ਦੀ ਅਗਵਾਈ ਵਿੱਚ ਫਿਰ ਗੁਰੂ ਸਾਹਿਬ ਤੋਂ ਖਿਮਾ ਮੰਗਣ ਲਈ ਤੁਰੇ। ਟੁੱਟੇ ਸਬੰਧਾਂ ਨੂੰ ਜੋੜਨ ਲਈ ਮੁੜ ਤੋਂ ਉਹ ਸਿੱਖ ਕੌਮ ਲਈ ਸ਼ਹੀਦ ਹੋਣ ਲਈ ਤਿਆਰ ਹੋ ਕੇ ਬੀਬੀ ਭਾਗ ਕੌਰ ਦੀ ਅਗਵਾਈ ਹੇਠ ਤੁਰ ਪਏ ਨੇ ਜੀ। ਬੀਬੀ ਭਾਗ ਕੌਰ ਤੇ 40 ਸਿੰਘ ਕਿਲ੍ਹਾ ਛੱਡ ਚੁੱਕੇ ਗੁਰੂ ਜੀ ਨੂੰ ਲੱਭਦੇ ਲੱਭਦੇ ਫਿਰ ਉਹ ਖਿਦਰਾਣੇ ਦੀ ਢਾਬ ਕੋਲ ਪਹੁੰਚੇ ਤੇ ਗੁਰੂ ਸਾਹਿਬ ਦਾ ਪਿੱਛਾ ਕਰ ਰਹੀ ਮੁਗਲ ਸੈਨਾ ਨਾਲ ਜਨਵਰੀ 1706 ਈਸਵੀ ਵਿੱਚ ਅਦੁੱਤੀ ਯੁੱਧ ਕਰਕੇ ਵੀਰਗਤੀ ਪ੍ਰਾਪਤ ਕੀਤੀ। ਗੁਰੂ ਜੀ ਨੇੜੇ ਹੀ ਇੱਕ ਟਿੱਬੇ ਉੱਤੇ ਬੈਠੇ ਸਿੰਘਾਂ ਦਾ ਯੁੱਧ ਕਰਮ ਵੇਖ ਰਹੇ ਸੀ। ਯੁੱਧ ਉਪਰੰਤ ਗੁਰੂ ਸਾਹਿਬ ਜ਼ਖਮੀ ਹੋਏ ਭਾਈ ਮਹਾਂ ਸਿੰਘ ਕੋਲ ਗਏ ਤੇ ਜਲ ਛਿੜਕ ਕੇ ਸੁਚੇਤ ਕੀਤਾ, ਜੋ ਕਿ ਆਪਣੇ ਆਖਰੀ ਸਵਾਸ ਲੈ ਰਹੇ ਸੀ ਉਸ ਵੇਲੇ। ਮੇਰਾ ਸਤਿਗੁਰ ਸੱਚੇ ਪਾਤਸ਼ਾਹ ਜੀ ਰਹਿਮਤ ਦੇ ਘਰ ਵਿੱਚ ਆਉਂਦੇ ਨੇ। ਗੁਰੂ ਸਾਹਿਬ ਜੀ ਨੇ ਆਪਣੇ ਪਿਆਰੇ ਸਿੱਖ ਭਾਈ ਮਹਾਂ ਸਿੰਘ ਦਾ ਜਿਹੜਾ ਸੀਸ ਆ, ਉਹ ਆਪਣੇ ਹੱਥਾਂ ਵਿੱਚ ਲੈ ਲਿਆ ਤੇ ਉਹਨਾਂ ਨੂੰ ਆਪਣੇ ਪੱਟਾਂ ਉੱਤੇ ਪਾ ਕੇ ਆਪਣੀ ਗੋਦ ਦਾ ਆਸਰਾ ਦਿੱਤਾ, ਆਪਣੀ ਗੋਦ ਦਾ ਨਿੱਘ ਦਿੱਤਾ। ਭਾਈ ਮਹਾਂ ਸਿੰਘ ਨੇ ਗੁਰੂ ਸਾਹਿਬ ਨੂੰ ਵੇਖ ਕੇ ਹੱਥ ਜੋੜ ਲਏ, ਅੱਖਾਂ ਦੇ ਵਿੱਚ ਪਾਣੀ ਆ ਗਿਆ, ਮਾਫੀ ਮੰਗੀ, ਕਿਹਾ ਕਿ ਗੁਰੂ ਜੀ, ਅਸੀਂ ਤੁਹਾਡੇ ਸਿੱਖ ਹਾਂ ਤੇ ਤੁਸੀਂ ਹੀ ਸਾਡੇ ਗੁਰੂ ਹੋ, ਸਾਨੂੰ ਬਖਸ਼ ਲੈ ਮੇਰੇ ਪਾਤਸ਼ਾਹ। ਮਹਾਂ ਸਿੰਘ ਨੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ, ਜੋ ਬੇਦਾਵਾ ਅਸੀਂ ਤੁਹਾਨੂੰ ਅਨੰਦਪੁਰ ਦੇ ਕਿਲ੍ਹੇ ਵਿੱਚ ਦੇ ਕੇ ਆਏ ਸੀ, ਕਿਰਪਾ ਕਰੋ ਰਹਿਮ ਦੇ ਦਾਤਿਆ, ਉਹ ਬੇਦਾਵਾ ਪਾੜ ਦਿਓ ਤਾਂ ਜੋ ਸਾਨੂੰ ਮੁਕਤੀ ਮਿਲ ਸਕੇ। ਤੁਸੀਂ ਦੋਹਾਂ ਜਹਾਨਾਂ ਦੇ ਵਾਲੀ ਹੋ, ਜੇਕਰ ਉਹ ਬੇਦਾਵਾ ਨਾ ਪਾੜਿਆ ਗਿਆ ਤੇ ਅਸੀਂ ਆਪਣੇ ਆਪ ਨੂੰ ਕਦੇ ਮਾਫ ਨਹੀਂ ਕਰ ਸਕਾਂਗੇ ਸੱਚੇ ਪਾਤਸ਼ਾਹ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਜੰਗ, ਬਹੁਤ ਯੁੱਧ ਲੜੇ, ਜਿੱਤੇ ਵੀ। ਉਹਨਾਂ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਮੇਰੇ ਪਾਤਸ਼ਾਹ ਨੇ ਚਾਰ ਪੁੱਤਰ ਸ਼ਹੀਦ ਕਰਵਾਏ, ਆਪਣੀ ਮਾਂ ਦਾ ਵਿਛੋੜਾ ਦੇਖਿਆ, ਪਿਤਾ ਦਾ ਸੀਸ ਹੱਥੀਂ ਦੇਖਿਆ, ਇੰਨਾ ਕੁਝ ਦੇਖ ਕੇ ਵੀ ਕਦੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅੱਖ ਵਿੱਚੋਂ ਇੱਕ ਹੰਝੂ ਤੱਕ ਨਹੀਂ ਆਇਆ, ਕਦੇ ਪਛਤਾਵਾ ਨਹੀਂ ਹੋਇਆ, ਕਦੇ ਮਨ ਦੁਖੀ ਨਹੀਂ ਹੋਇਆ। ਪਰ ਸੱਚ ਜਾਣਿਓ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਪੂਰੇ ਜੀਵਨ ਕਾਲ ਦੇ ਵਿੱਚ ਕੇਵਲ ਇੱਕ ਵਾਰ ਉਹਨਾਂ ਦੀ ਅੱਖਾਂ ਵਿੱਚ ਅੱਥਰੂ ਆਏ ਨੇ। ਉਹ ਅੱਥਰੂ ਉਦੋਂ ਆਏ ਜਦੋਂ ਮਹਾਂ ਸਿੰਘ ਅਰਦਾਸਾਂ ਕਰ ਰਿਹਾ, ਹੱਥ ਜੋੜ ਕੇ ਆਖਰੀ ਸਵਾਸ ਲੈਂਦੇ ਹੋਏ ਕਿ ਸੱਚੇ ਪਾਤਸ਼ਾਹ, ਉਹ ਬੇਦਾਵਾ ਪਾੜ ਦੇ। ਗੁਰੂ ਪਾਤਸ਼ਾਹ ਜੀ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਡਿੱਗ ਪਏ ਤੇ ਤੁਸੀਂ ਸੋਚੋ, ਗੁਰੂ ਸਾਹਿਬ ਜੀ ਦੀ ਗੋਦ ਵਿੱਚ ਮਹਾਂ ਸਿੰਘ ਜੀ ਪਏ ਹੋਏ ਨੇ। ਮੇਰੇ ਸੱਚੇ ਪਾਤਸ਼ਾਹ ਜੀ ਦੀ ਅੱਖਾਂ ਦੇ ਨੇਤਰਾਂ ਦੇ ਵਿੱਚੋਂ ਜਦੋਂ ਇੱਕ ਹੰਝੂ ਮਹਾਂ ਸਿੰਘ ਦੇ ਸੀਸ ਤੇ ਡਿੱਗਿਆ ਹੋਏਗਾ, ਕਿਸ ਤਰ੍ਹਾਂ ਦਾ ਉਹ ਦ੍ਰਿਸ਼ ਹੋਏਗਾ, ਕੀ ਉਹ ਮਹਾਂ ਸਿੰਘ ਜੀ ਦੇ ਸਰੀਰ ਦੇ ਵਿੱਚ ਵਾਪਰਿਆ ਹੋਏਗਾ, ਜਦੋਂ ਸਾਰੀ ਜ਼ਿੰਦਗੀ ਦਾ ਨਿਚੋੜ ਮੇਰੇ ਸੱਚੇ ਪਾਤਸ਼ਾਹ ਜੀ ਦਾ, ਸਾਰੀ ਜ਼ਿੰਦਗੀ ਦਾ ਜਿਹੜਾ ਸਬਰ ਸੀ, ਉਹ ਇੱਕ ਹੰਝੂ ਦੇ ਰੂਪ ਵਿੱਚ ਛਲਕ ਕੇ ਜਦੋਂ ਮਹਾਂ ਸਿੰਘ ਤੇ ਡਿੱਗਿਆ ਤੇ ਮਹਾਂ ਸਿੰਘ, ਸੱਚ ਜਾਣਿਓ, ਗੁਰੂ ਪਾਤਸ਼ਾਹ ਜੀ ਦੇ ਵਿੱਚ ਹੀ ਇੱਕਮਿਕ ਹੋ ਗਿਆ ਸੀ। ਹੁਣ ਗੁਰੂ ਸਾਹਿਬ ਜੀ ਉਹਦੀ ਅੰਤਿਮ ਇੱਛਾ ਅਨੁਸਾਰ ਗੁਰੂ ਸਾਹਿਬ ਨੇ ਆਪਣੇ ਕਮਰ ਕਸੇ ਦੇ ਵਿੱਚੋਂ ਬੇਦਾਵਾ ਕੱਢਿਆ, ਕਿਉਂਕਿ ਮਿਹਰਾਂ ਦਾ ਸਾਈਂ ਜਾਣਦਾ ਸੀ ਕਿ ਇਹ ਵਕਤ ਆਏਗਾ, ਸੋ ਇਸ ਕਰਕੇ ਬੇਦਾਵਾ ਉਹਨਾਂ ਦੇ ਪਾਸ ਸੀ। ਤੇ ਭਾਈ ਮਹਾਂ ਸਿੰਘ ਜੀ ਦੇ ਸਾਹਮਣੇ ਮੇਰੇ ਦਾਤੇ ਨੇ ਉਹਨੂੰ ਪਾੜ ਕੇ ਦੋ ਟੁਕੜੇ ਕਰਤੇ ਤੇ ਮਹਾਂ ਸਿੰਘ ਦੀ ਜਿਹੜੀ ਟੁੱਟੀ ਸੀ ਉਹ ਗੰਢ ਲਈ ਜੀ। ਇਸ ਦੇ ਨਾਲ ਹੀ ਭਾਈ ਮਹਾਂ ਸਿੰਘ ਜੈਕਾਰੇ ਲਾਉਂਦੇ ਹੋਏ ਸ਼ਹੀਦ ਹੋ ਗਏ। ਜਿਸ ਢਾਬ ਤੇ ਇਹਨਾਂ 40 ਸਿੰਘਾਂ ਨੂੰ ਗੁਰੂ ਸਾਹਿਬ ਜੀ ਨੇ ਬੇਦਾਵਾ ਪਾੜ ਕੇ ਮੁਕਤ ਕੀਤਾ, ਉੱਥੇ ਅੱਜ ਕੱਲ੍ਹ 40 ਮੁਕਤਿਆਂ ਦੀ ਯਾਦ ਵਿੱਚ ਸ੍ਰੀ ਮੁਕਤਸਰ ਸਾਹਿਬ ਦਾ ਗੁਰਦੁਆਰਾ ਸਥਾਪਿਤ ਹੈ। ਉੱਥੇ ਟੁੱਟੀ ਗੰਢੀ ਸਾਹਿਬ ਗੁਰੂ ਘਰ ਸਥਾਪਿਤ ਹੈ ਜੀ। ਜਿਸ ਸਥਾਨ ਤੇ ਇਹਨਾਂ ਸ਼ਹੀਦਾਂ ਦਾ ਅੰਗੀਠਾ ਲਗਾਇਆ ਗਿਆ ਸੀ, ਉੱਥੇ ਗੁਰਦੁਆਰਾ ਸ਼ਹੀਦਾਂ ਸੁਸ਼ੋਭਿਤ ਹੈ, ਜੋ ਮੁੱਖ ਗੁਰੂ ਘਰ ਦੇ ਪਿਛਲੇ ਪਾਸੇ ਥੋੜ੍ਹੀ ਜਿਹੀ ਦੂਰੀ ਤੇ ਬਣਿਆ ਹੋਇਆ ਹੈ। ਹੁਣ ਇੱਥੇ ਮੈਂ ਇੱਕ ਬੇਨਤੀ ਕਰਨੀ ਚਾਹਾਂਗੀ ਤੇ ਉਸ ਤੋਂ ਬਾਅਦ ਆਪਾਂ ਉਹਨਾਂ 40 ਸਿੰਘਾਂ ਦੇ ਨਾਮ ਨਾਲ ਵੀ ਜਾਣੂ ਹੋਵਾਂਗੇ, ਕਿਉਂਕਿ ਦੇਖੋ ਜੀ, ਅੱਜ ਦੇ ਬੱਚਿਆਂ ਨੂੰ ਐਕਟਰਾਂ ਦੇ, ਐਕਟਰਨੀਆਂ ਦੇ ਤੇ ਹੋਰ ਬਹੁਤ ਸਾਰੇ ਫਿਲਮ ਸਟਾਰਾਂ ਦੇ ਨਾਮ ਤਾਂ ਯਾਦ ਨੇ, ਪਰ ਸ਼ਾਇਦ ਹੀ ਐਸੇ ਬੱਚੇ ਹੋਣਗੇ ਜਿਨ੍ਹਾਂ ਨੂੰ 40 ਮੁਕਤਿਆਂ ਦੇ ਨਾਮ ਯਾਦ ਹੋਣਗੇ। ਸੋ ਆਪਾਂ ਉਹਨਾਂ ਦੇ ਨਾਮ ਦਾ ਵੀ ਵੇਰਵਾ ਤੁਹਾਨੂੰ ਡਿਟੇਲ ਦੇ ਵਿੱਚ ਦੇਵਾਂਗੇ। ਪਰ ਇਹਨਾਂ ਜਿਹੜੇ ਸ਼ਹੀਦੀ ਦਿਹਾੜੇ ਆਉਂਦੇ ਨੇ, ਇਸ ਤਰ੍ਹਾਂ ਦੇ ਸ਼ਤਾਬਦੀਆਂ ਜਿਹੜੀਆਂ ਮਨਾਈਆਂ ਜਾਂਦੀਆਂ ਨੇ ਸ਼ਹੀਦੀ, ਉਹਨਾਂ ਦੇ ਵਿੱਚ ਮੈਂ ਇੱਕ ਗੱਲ ਤੁਹਾਡੇ ਚਰਨਾਂ ਦੇ ਵਿੱਚ ਕਹਿਣਾ ਚਾਹਾਂਗੀ। ਇੱਕ ਬੇਨਤੀ ਹੈ ਕਿ ਅਸੀਂ ਵੀ ਆਪਣੇ ਮਨਾਂ ਦੇ ਅੰਦਰ ਝਾਤੀ ਮਾਰੀਏ ਤੇ ਪੜਚੋਲ ਕਰੀਏ ਕਿ ਅਸੀਂ ਆਪਣੇ ਗੁਰੂ ਨੂੰ ਕਿੰਨੇ ਕੁ ਸਮਰਪਿਤ ਹਾਂ ਜੀ। ਅਸੀਂ ਗੁਰੂ ਉਪਦੇਸ਼ਾਂ ਅਨੁਸਾਰ ਜ਼ਿੰਦਗੀ ਬਸਰ ਕਰ ਵੀ ਰਹੇ ਹਾਂ ਕਿ ਨਹੀਂ। ਕਿਹੋ ਜਿਹੇ ਇਤਿਹਾਸਿਕ ਜਿਹੜੇ ਦਿਹਾੜੇ ਅਸੀਂ ਮਨਾਉਂਦੇ ਹਾਂ, ਜਦੋਂ ਇੱਦਾਂ ਦਾ ਸਮਾਂ ਆਉਂਦਾ, ਉਦੋਂ ਸਾਨੂੰ ਸਹੀ ਮਾਇਨਿਆਂ ਦੇ ਵਿੱਚ ਆਪਣਾ ਸਵੈ ਮੁਲਾਂਕਣ ਕਰਨ ਦੀ ਜ਼ਰੂਰਤ ਹੁੰਦੀ ਹੈ ਤੇ ਕਿਤੇ ਨਾ ਕਿਤੇ ਸ਼ਹੀਦੀ ਦਿਹਾੜੇ ਸਾਨੂੰ ਸਵੈ ਮੁਲਾਂਕਣ ਕਰਨ ਦਾ ਮੌਕਾ ਵੀ ਪ੍ਰਦਾਨ ਕਰਦੇ ਨੇ। ਭਵਿੱਖ ਵਿੱਚ ਜੋ ਵੀ ਅਸੀਂ ਕਰਾਂਗੇ। ਸਾਡੀ ਇੰਨੀ ਕੁ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਅਸੀਂ ਆਪਦੇ ਗੁਰੂ ਤੋਂ ਬੇਮੁਖ ਹੋ ਕੇ ਕੋਈ ਕਾਰਜ ਨਾ ਕਰੀਏ ਜੀ। ਸਾਡੇ ਗੁਰੂ ਸਾਹਿਬ ਨੇ ਸਾਨੂੰ 52 ਹੁਕਮ ਸੁਣਾਏ ਸੀ, ਕੀਤੇ ਸੀ, ਜੋ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਪਾ ਚੁੱਕੀ ਹਾਂ। ਤੁਸੀਂ ਉਹਨਾਂ ਦੇ ਵਿੱਚੋਂ ਜੇ ਇੱਕ ਹੁਕਮ ਵੀ ਆਪਣੇ ਜੀਵਨ ਦੇ ਵਿੱਚ ਕਮਾ ਲਓ ਤਾਂ ਸੱਚ ਜਾਣਿਓ, ਮੇਰੇ ਸੱਚੇ ਪਾਤਸ਼ਾਹ ਜੀ ਤੁਹਾਨੂੰ ਆਪਣੇ ਚਰਨਾਂ ਦੇ ਵਿੱਚ ਰੱਖਣਗੇ ਜੀ। ਸੋ ਇਸ ਦੀ ਆਪਾਂ ਨੂੰ ਬਹੁਤ ਜ਼ਰੂਰਤ ਹੈ ਜੀ। ਆਪਾਂ ਆਪਣੇ ਬੱਚਿਆਂ ਨੂੰ ਵੀ, ਆਪਣੇ ਪਰਿਵਾਰ ਨੂੰ ਵੀ ਤੇ ਵੱਧ ਤੋਂ ਵੱਧ ਜਿਹੜਾ ਸੁਨੇਹਾ ਦਈਏ ਕਿ ਆਪਣਾ ਜਿਹੜਾ ਇਹ ਜੀਵਨ ਹੈ ਨਾ ਜੀ, ਉਹ ਆਪਾਂ ਕਰਜ਼ਦਾਰ ਹਾਂ ਉਹਨਾਂ ਸਿੰਘਾਂ ਦੇ, ਉਹਨਾਂ ਗੁਰੂ ਪਾਤਸ਼ਾਹ ਜੀ ਦੀਆਂ ਰਹਿਮਤਾਂ ਦੇ। ਸੋ ਹੁਣ ਆਪਾਂ ਤੁਹਾਨੂੰ ਮੁਕਤਸਰ ਸਾਹਿਬ ਦੇ ਯੁੱਧ ਵਿੱਚ ਸ਼ਹੀਦ ਹੋਏ ਸਿੰਘਾਂ ਦੇ ਨਾਮ ਨਾਲ ਜਾਣਨਾ ਕਰਾਉਂਦੇ ਹਾਂ। ਉਹਨਾਂ ਦੇ ਨਾਮ ਕੁਝ ਇਸ ਪ੍ਰਕਾਰ ਨੇ, ਮਹਾਨ ਕੋਸ਼ ਅਨੁਸਾਰ ਜਿਹੜੇ ਉਹਦੇ ਵਿੱਚ ਦਰਜ ਨੇ, ਉਹ ਹੈ ਸਮੀਰ ਸਿੰਘ, ਸਰਜਾ ਸਿੰਘ, ਸਾਧੂ ਸਿੰਘ, ਸੁਹੇਲ ਸਿੰਘ, ਸੁਲਤਾਨ ਸਿੰਘ, ਸੋਭਾ ਸਿੰਘ, ਸੰਤ ਸਿੰਘ, ਹਰਸਾ ਸਿੰਘ, ਹਰੀ ਸਿੰਘ, ਕਰਮ ਸਿੰਘ, ਕਰਨ ਸਿੰਘ, ਕਾਹਲਾ ਸਿੰਘ, ਕੀਰਤ ਸਿੰਘ, ਕਿਰਪਾਲ ਸਿੰਘ, ਖੁਸ਼ਹਾਲ ਸਿੰਘ, ਗੁਲਾਬ ਸਿੰਘ, ਗੰਗਾ ਸਿੰਘ, ਗੰਢਾ ਸਿੰਘ, ਕਰਭਾਰਾ ਸਿੰਘ, ਚੰਬਾ ਸਿੰਘ, ਜਾਦੋ ਸਿੰਘ, ਜੋਗਾ ਸਿੰਘ, ਜੰਗ ਸਿੰਘ, ਦਿਆਲ ਸਿੰਘ, ਦਰਬਾਰਾ ਸਿੰਘ, ਦਿਲਬਾਗ ਸਿੰਘ, ਧਰਮ ਸਿੰਘ, ਧੰਨਾ ਸਿੰਘ, ਨਿਹਾਲ ਸਿੰਘ, ਨਿਧਾਨ ਸਿੰਘ, ਬੂੜ ਸਿੰਘ, ਭਾਗ ਸਿੰਘ, ਭੋਲਾ ਸਿੰਘ, ਭੰਗਾ ਸਿੰਘ, ਮਹਾਂ ਸਿੰਘ, ਮੱਝਾ ਸਿੰਘ, ਮਾਨ ਸਿੰਘ, ਮਈਆ ਸਿੰਘ, ਰਾਏ ਸਿੰਘ ਤੇ ਲਛਮਣ ਸਿੰਘ। ਇਹ ਨੇ ਉਹ ਪਿਆਰੇ ਜਿਨ੍ਹਾਂ ਨੇ ਆਪਣੀ ਭੁੱਲ ਬਖਸ਼ਾ ਕੇ ਉਸ ਜੰਗ ਵਿੱਚ ਹਿੱਸਾ ਲੈ ਕੇ ਸ਼ਹੀਦੀਆਂ ਪ੍ਰਾਪਤ ਕਰਕੇ ਆਪਣੀਆਂ ਟੁੱਟੀਆਂ ਗੰਢ ਲਈਆਂ। ਤੇ ਹੁਣ ਵਕਤ ਹੈ ਜੀ, ਅਸੀਂ ਵੀ ਆਪਣੀਆਂ ਗਲਤੀਆਂ ਬਖਸ਼ਾ ਕੇ ਸੱਚੇ ਪਾਤਸ਼ਾਹ ਜੀ ਤੋਂ ਆਪਾਂ ਵੀ ਆਪਣੀਆਂ ਟੁੱਟੀਆਂ ਗੰਢ ਲਈਏ ਜੀ, ਤਾਂ ਹੀ ਮਾਘੀ ਦਾ ਪਵਿੱਤਰ ਦਿਹਾੜਾ ਮਨਾਉਣ ਦਾ ਸਹੀ ਮਾਇਨਿਆਂ ਦੇ ਵਿੱਚ ਫਲ ਮਿਲ ਸਕਦਾ ਹੈ ਸਾਨੂੰ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ ਜੀ। ਇਸ ਤਰ੍ਹਾਂ ਦੀਆਂ ਇਤਿਹਾਸਿਕ, ਧਾਰਮਿਕ ਤੁਸੀਂ ਸਾਖੀਆਂ ਸੁਣਨ ਲਈ, ਇਤਿਹਾਸ ਸੁਣਨ ਲਈ ਤੇ ਵਧੀਆ ਵਧੀਆ ਵੀਡੀਓ ਦੇਖਣ ਦੇ ਲਈ Jot Punjabi Vlogs ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ। ਤੇ ਇੱਕ ਬੇਨਤੀ ਹੈ ਜੀ, ਇਸ ਮਾਘੀ ਦੇ ਪਵਿੱਤਰ ਦਿਹਾੜੇ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਕੇ ਤੁਸੀਂ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਦੇ ਪਾਤਰ ਬਣੋ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।